ਅੱਜ ਆਜ਼ਾਦੀ ਦੇ ਪਚੱਤਰਵੇਂ ਦਿਵਸ ਨੂੰ ਪੂਰੇ ਭਾਰਤ ਵਿੱਚ ਮਨਾਇਆ ਗਿਆ। ਉੱਥੇ ਗੜ੍ਹਸ਼ੰਕਰ ਅਧੀਨ ਪੈਂਦੇ ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਸਰਕਾਰੀ ਹਾਈ ਸਕੂਲ ਵਿਖੇ ਆਜ਼ਾਦੀ ਦਿਵਸ ਸੂਬੇਦਾਰ ਮੇਜਰ ਬਖਸ਼ੀਸ਼ ਸਿੰਘ ਅਤੇ ਕੈਪਟਨ ਸੰਤੋਖ ਸਿੰਘ ਦੀ ਅਗਵਾਈ 'ਚ ਮਨਾਇਆ ਗਿਆ, ਜਿਸ ਵਿੱਚ ਝੰਡਾ ਲਹਿਰਾਇਆ ਗਿਆ। ਸਕੂਲ ਇੰਚਾਰਜ ਕਰਨੈਲ ਸਿੰਘ ਦੀ ਦੇਖਰੇਖ ਹੇਠ ਕਰਵਾਏ ਗਏ ਸਮਾਗਮ 'ਚ ਬੱਚਿਆਂ ਨੇ ਸਕੂਲ ਦੇ ਬੱਚਿਆਂ ਨੇ ਆਜ਼ਾਦੀ ਦਿਵਸ ਨੂੰ ਸਮਰਪਿਤ ਕੋਰੀਓਗ੍ਰਾਫੀ, ਗਿੱਧਾ, ਭੰਗੜਾ ਪੇਸ਼ ਕੀਤਾ। ਇਸ ਮੌਕੇ ਬੁਲਾਰਿਆਂ ਨੇ ਆਜ਼ਾਦੀ ਦੇ ਪਚੱਤਰਵੇਂ ਦਿਵਸ ਤੇ ਸਮੂਹ ਲੋਕਾਂ ਨੂੰ ਵਧਾਈ ਦਿੰਦਿਆਂ ਕਿਹਾ ਕਿ ਸਾਨੂੰ ਅੱਜ ਆਪਣੇ ਸ਼ਹੀਦਾਂ ਦੀਆਂ ਦਿੱਤੀਆਂ ਕੁਰਬਾਨੀਆਂ ਨੂੰ ਯਾਦ ਰੱਖਦੇ ਹੋਏ ਨੌਜਵਾਨਾਂ ਨੂੰ ਕੁਰਾਹੇ ਪੈਣ ਤੋਂ ਬਚਾਉਣ ਲਈ ਖੇਡਾਂ ਵੱਲ ਲਿਆਉਣ ਦੇ ਉਪਰਾਲੇ ਕਰਨੇ ਚਾਹੀਦੇ ਹਨ। ਇਹੀ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਇਸ ਮੌਕੇ ਕੈਪਟਨ ਸੰਤੋਖ ਸਿੰਘ, ਸੂਬੇਦਾਰ ਮੇਜਰ ਬਖਸ਼ੀਸ਼ ਸਿੰਘ, ਸਰਪੰਚ ਕੁਲਜੀਤ ਕੌਰ, ਮਾਸਟਰ ਜੋਗਾ ਸਿੰਘ, ਜਸਵਿੰਦਰ ਵਿੱਕੀ, ਸੁਰਿੰਦਰ ਸਿੰਘ, ਮਹਿੰਦਰ ਕੁਮਾਰ, ਬਲਜੀਤ ਸਿੰਘ, ਸੁਖਮੁਖਾ ਬੈਂਸ, ਸਕੂਲ ਸਟਾਫ ਵੱਲੋਂ ਇੰਚਾਰਜ ਕਰਨੈਲ ਸਿੰਘ, ਸੀਮਾ ਰਾਣਾ, ਬਹਾਦਰ ਸਿੰਘ, ਇਕਬਾਲ ਸਿੰਘ, ਮਨਦੀਪ ਕੌਰ ਅੱਜ ਹਾਜ਼ਰ ਸਨ। ਆਓ ਦੇਖਦੇ ਹਾਂ ਅਸ਼ਵਨੀ ਸ਼ਰਮਾ ਦੀ ਪੂਰੀ ਰਿਪੋਰਟ। ਸਾਡਾ ਫੇਸਬੁੱਕ ਪੇਜ ਤੇ YouTube channel subscribe ਜ਼ਰੂਰ ਕਰੋ ਜੀ।
ਵਿਰੁੱਧ, ਮੁਸਲਮਾਨਾਂ ਦੇ ਵਿਰੁੱਧ ਜਿਹੜੀ ਹੈ, ਉਹਨੇ ਇੱਥੋਂ ਵੱਢਣੀ ਕੁੱਟਣੀ ਸ਼ੁਰੂ ਕਰ ਦਿੱਤੀ। ਮੇਰਾ ਕਹਿਣ ਦਾ ਭਾਵ ਹੈ ਕਿ ਠੀਕ।
ਇਜਾਜ਼ਤ ਮੰਗਦਾ, ਮੇਰੇ ਨਾਲ ਇੱਕ ਵਾਰ ਜ਼ੋਰ ਕਹਿਣਾ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ ਜੈ।
ਤੋਂ ਵੀ ਤੇ ਇਹ ਆਪਣੇ ਸਕੂਲ ਦੀ ਸਫਾਈ ਰੱਖਣੀ ਜਿਹੜੀ ਹੈ, ਬੱਚਿਆਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਜਿਹੜੇ ਸਕੂਲ 'ਚ ਪੜ੍ਹਦੇ ਹਨ।
ਅੱਜ ਦਾ ਜੋ ਪ੍ਰੋਗਰਾਮ ਹੈ, ਸਾਡੇ ਖੁਰਾਲਗੜ੍ਹ ਸਾਹਿਬ ਪਿੰਡ ਦੇ ਵਿੱਚ ਜੋ ਸਰਕਾਰੀ ਸਕੂਲ ਦੇ ਵਿੱਚ ਉਲੀਕਿਆ ਗਿਆ ਹੈ, ਇਸ ਦਾ ਮਤਲਬ ਸਿਰਫ ਇੱਕੋ ਸੀ ਕਿ ਅਸੀਂ ਪਚੱਤਰਵਾਂ ਜੋ ਸਾਡਾ ਸੁਤੰਤਰਤਾ ਦਿਵਸ ਹੈ, ਉਸ ਨੂੰ ਅਸੀਂ ਆਪਣੇ ਬੱਚਿਆਂ ਦੇ ਵਿੱਚ ਬੈਠ ਕੇ ਸੈਲੀਬ੍ਰੇਟ ਕਰ ਸਕੀਏ ਔਰ ਆਪਣੇ ਪਿੰਡ ਦੇ ਬੰਦਿਆਂ ਨੂੰ ਵੀ ਬੁਲਾਈਏ। ਔਰ ਸਾਡੇ ਪਿੰਡ ਦੇ ਤਕਰੀਬਨ ਬਾਹਠ ਦੇ ਬਾਹਠ ਦੇ ਲਗਭਗ ਬੱਚੇ ਹੈ ਜੋ ਸੇਵਾ ਦੇਸ਼ ਦੀ ਇਸ ਟਾਈਮ ਕਰ ਰਹੇ ਨੇ ਔਰ ਤਕਰੀਬਨ ਸਤਾਰਾਂ ਅਠਾਰਾਂ ਜੋ ਬੰਦੇ ਹੈ, ਉਹ ਪਹਿਲਾਂ ਸਾਡੇ ਫੌਜੀ ਐਕਸ ਸਰਵਿਸਮੈਨ ਹੋ ਚੁੱਕੇ ਨੇ। ਸਾਡਾ ਸਿਰਫ ਮਤਲਬ ਇੱਕੋ ਸੀ ਕਿ ਅਸੀਂ ਸਾਰੇ ਪਿੰਡ ਨੂੰ ਇਕੱਠੇ ਕਰੀਏ, ਬੱਚਿਆਂ ਨੂੰ ਇਕੱਠੇ ਕਰੀਏ ਔਰ ਉਹਨਾਂ ਨੂੰ ਅਸੀਂ ਸਮਝਾਈਏ ਕਿ ਸਾਡਾ ਦੇਸ਼, ਸਾਡੇ ਦੇਸ਼ ਪ੍ਰਤੀ ਸਾਡੀ ਕਿੰਨੀ ਕਿਸ ਤਰ੍ਹਾਂ ਦੀ ਸੋਚ ਹੋਣੀ ਚਾਹੀਦੀ ਹੈ ਔਰ ਸਾਡੇ ਐਨੇ ਜੋ ਸਾਡੇ ਸੈਨਿਕ ਹੈ, ਉਹ ਸਾਡੇ ਦੇਸ਼ ਦੀ ਸੇਵਾ ਕਰ ਰਹੇ ਹੈ। ਵੱਧ ਤੋਂ ਵੱਧ ਸਾਡੇ ਪਿੰਡ ਦੇ ਜਿਹੜੇ ਬੱਚੇ ਹੈ, ਨੌਜਵਾਨ ਹੈ, ਕੁੜੀਆਂ ਹੈ, ਉਹ ਸੈਨਾ ਦੇ ਵਿੱਚ ਭਰਤੀ ਹੋਣ ਔਰ ਸਾਡੇ ਦੇਸ਼ ਦੀ ਸੇਵਾ ਕਰਨ। ਔਰ ਸਾਡਾ ਸਿਰਫ ਇੰਨਾ ਹੀ ਮਤਲਬ ਸੀ। ਇਸ ਕਰਕੇ ਅਸੀਂ ਪਹਿਲਾ ਜੋ ਇਹ ਪ੍ਰੋਗਰਾਮ ਹੈ, ਪੰਦਰਾਂ ਅਗਸਤ ਦੇ ਦਿਨ ਉਲੀਕਿਆ ਹੈ, ਕਿਉਂਕਿ ਮੈਂ ਹੁਣੇ
ਹਾਈ ਪੋਸਟ ਤੇ ਗਏ ਆ, ਜਿੱਦਾਂ ਹੀ ਦੱਸਿਆ ਕਿ ਅਸ਼ੋਕਾ ਲੇਲੈਂਡ ਦੇ ਵਿੱਚ ਉਹਨਾਂ ਨੇ ਡਾਇਰੈਕਟਰ ਰਿਹਾ, ਏਸੀਸੀ ਦੇ ਵਿੱਚ ਉਹਨਾਂ ਨੇ ਡਾਇਰੈਕਟਰ ਰਿਹਾ। ਉਸ ਤੋਂ ਬਾਅਦ ਹੁਣ ਤੀਜੀ ਕੰਪਨੀ ਦੇ ਵਿੱਚ ਗਏ ਆ, ਜਿੱਥੇ ਕਿ ਹਫ਼ਤੇ 'ਚ ਦੋ ਦਿਨ ਜਾਂਦੇ ਹੋ, ਸੈਲਰੀ ਪੂਰੇ ਮਹੀਨੇ ਦੀ ਦਿੰਦੇ ਆ। ਭਾਵੇਂ ਉੱਥੇ ਪੜ੍ਹਾਈ ਹੈ ਕਿ ਨਹੀਂ ਹੈ, ਪਰ ਅਸੀਂ ਕਹਿੰਦੇ ਨੇ ਪਬਲਿਕ ਸਕੂਲ ਚਲਾਉਣਾ। ਇਸ ਲਈ ਬੱਚੋ, ਮੈਂ ਇਜਾਜ਼ਤ ਮੰਗਦਾ, ਮੇਰੇ ਨਾਲ ਇੱਕ ਵਾਰ ਜੋੜ ਕੇ ਕਹਿਣਾ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।